ਸਮੁੱਚੇ ਪੰਜਾਬ ਨੂੰ ਹੜ੍ਹਾਂ ਨੇ ਆਣ ਘੇਰਿਆ, ਬਹੁਤ ਬਰਬਾਦੀ ਹੋਈ। ਪੰਜਾਬ ਦਾ ਗਰੀਬ ਤਬਕਾ ਹੋਰ ਲਤਾੜਿਆ ਗਿਆ। ਪੰਜਾਬ ਵਾਸੀਆਂ ਦੀਆਂ ਜਿੰਨੀਆਂ ਸੱਧਰਾਂ ਅਧੂਰੀਆਂ ਰਹਿ ਗਈਆਂ ਹੋਣਗੀਆਂ, ਦੱਸਣਾ ਵੱਸੋਂ ਬਾਹਰ ਹੈ। ਦਾਸ ਦੀ ਕਲਮ ਨੇ ਇਸ ਸਮੇਂ ਦੁਖੀ ਹਿਰਦਿਆਂ ਦੀ ਸ਼ਰੀਕ ਹੈ। ਭੁੱਲੀ ਗੱਲ ਨਾ ਅਠਾਸੀ ਦੇ ਹੜ੍ਹਾਂ ਵਾਲੀ, ਕਹਿਰ ਹੋਰ ਪੰਜਾਬ ਤੇ ਢਹਿ ਗਿਆ ਏ। ਸੁੱਖ ਸਾਂਦ ਦੀ ਜ਼ਿੰਦਗੀ ਬਿਤਾਉਂਦਿਆਂ ਹੀ ਦੁੱਖ ਨਵਾਂ ਪੰਜਾਬ ਨੂੰ ਪੈ ਗਿਆ ਏ। ਉਹ ਪਾਣੀ ਦੇਵਤਾ ਕਈਆਂ ਪੰਜਾਬੀਆਂ ਦੇ ਗਲੀਂ ਪਾ ਗਿਆ ਕਾਲ ਦੀਆਂ ਗਾਨੀਆਂ ਨੇ। ਹੜ੍ਹਾਂ ਘੇਰਿਆ ਆਣ ਪੰਜਾਬ ਸਾਰਾ, ਹੋਈਆਂ ਇਸ ਥਾਂ ਭੈੜੀਆਂ ਹਾਨੀਆਂ ਨੇ। ਉਹ ਮੁੜਕਾ ਡੋਲ੍ਹ ਜੋ ਫਸਲ ਤਿਆਰ ਕੀਤੀ, ਇਹ ਤੇ ਮਾਣ ਸੀ ਸਾਰੇ ਪੰਜਾਬੀਆਂ ਨੂੰ। ਮਾਝੇ ਮਾਲਵੇ ਫਸਲ ਨੂੰ ਮਾਰ ਦਿੱਤਾ, ਹੜ੍ਹ ਰਗੜਿਆ ਨਾਲੇ ਦੁਆਬੀਆਂ ਨੂੰ ਏ। ਉਹ ਕੁਦਰਤ ਅੱਗੇ ਚਤਰਾਈ ਕੋਈ ਚੱਲਦੀ ਨੀ, ਭਾਵੇਂ ਹੁੰਦੀਆਂ ਲੱਖ ਸ਼ੈਤਾਨੀਆਂ ਰੇ। ਹੜ੍ਹਾਂ ਘੇਰਿਆ ਆਣ ਪੰਜਾਬ ਸਾਰਾ, ਹੋਈਆਂ ਇਸ ਥਾਂ ਭੈੜੀਆਂ ਹਾਨੀਆਂ ਰੇ। ਹੋ ਬੇਜ਼ਬਾਨੇ ਕਈ ਮਰ ਗਏ ਪਸ਼ੂ ਇੱਥੇ, ਹਾਂ ਜੀ ਪਸ਼ੂ ਇੱਥੇ, ਲੋਥਾਂ ਜਿਨ੍ਹਾਂ ਦੀਆਂ ਥਾਂ ਥਾਂ ਰੁਲੀਆਂ ਨੇ। ਪੰਜ ਕਲਿਆਣੀਆਂ ਗਰੀਬ ਕਿਸਾਨ ਦੀਆਂ ਐਵੇਂ ਕੱਖਾਂ ਦੇ ਵਿੱਚ ਹੀ ਰੁਲੀਆਂ ਨੇ। ਹੋਈਆਂ ਖੁਰਲੀਆਂ ਵਿਰਲੀਆਂ ਜਿਨ੍ਹਾਂ ਦੀਆਂ, ਵੈਣ ਪਾਏ ਨੇ ਉਹਨਾਂ ਪ੍ਰਾਨੀਆਂ ਨੇ। ਹੜ੍ਹਾਂ ਘੇਰਿਆ ਆਣ ਪੰਜਾਬ ਸਾਰਾ, ਹੋਈਆਂ ਇਸ ਥਾਂ ਭੈੜੀਆਂ ਹਾਨੀਆਂ ਨੇ। ਉਹ ਬਿਆਸ ਦਰਿਆ ਤੇ ਸਤਲੁਜ ਦੇ ਪਾਣੀਆਂ ਨੇ, ਹਾਂ ਜੀ ਪਾਣੀਆਂ ਨੇ, ਸ਼ੋਕਾਂ ਵਿੱਚ ਪੰਜਾਬ ਦੇ ਮਾਰੀਆਂ ਨੇ। ਦਰਿਆ ਰਾਵੀ ਤੇ ਪੰਜਾਬ ਦੀਆਂ ਹੋਰ ਨਹਿਰਾਂ ਚੱਲੀਆਂ ਆਪੇ ਤੋਂ ਹੋ ਕੇ ਬਾਹਰੀਆਂ ਨੇ। ਜਦੋਂ ਟੁੱਟ ਗਏ ਬੰਨ੍ਹ ਪੰਜਾਬ ਅੰਦਰ, ਦਿਸੀਆਂ ਕਾਲ ਦੀਆਂ ਫੇਰ ਨਿਸ਼ਾਨੀਆਂ ਨੇ। ਹੜ੍ਹਾਂ ਘੇਰਿਆ ਆਣ ਪੰਜਾਬ ਸਾਰਾ, ਹੋਈਆਂ ਇਸ ਥਾਂ ਭੈੜੀਆਂ ਹਾਨੀਆਂ ਨੇ।
ਹੋ ਕੇਲ ਕਰਨ ਦੇ ਪੰਜਾਬ ਦੇ ਹੰਸਾਂ ਨੂੰ, ਹਾਂ ਜੀ ਹੰਸਾਂ ਨੂੰ, ਪਾਣੀ ਬਾਜ ਨੇ ਆਣ ਕੇ ਝਪਟ ਮਾਰੀ, ਹੰਝੂ ਕੇਰਦੇ ਛੱਡ ਪੰਜਾਬੀਆਂ ਨੂੰ। ਆਪਣੀ ਕਰ ਗਿਆ ਕਾਇਮ ਉਹ ਸਰਦਾਰੀ ਏ। ਉਹ ਜਾਨ ਮਾਲ ਨੂੰ ਐਸੀ ਹਾਂ ਮਾਰ ਵੱਜੀ, ਹਾਂ ਜੀ ਮਾਰ ਵੱਜੀ, ਪਾਈਆਂ ਥਾਂ ਥਾਂ ਇਸ ਵਰਾਨੀਆਂ ਨੇ। ਹੜਾਂ ਘੇਰਿਆ ਯਾਰ ਪੰਜਾਬ ਸਾਰਾ, ਹੋਈਆਂ ਥਾਂ ਥਾਂ ਭੈੜੀਆਂ ਹਾਨੀਆਂ ਨੇ। ਉਹ ਸਿਸਕਣ ਲਾ ਦਿੱਤਾ ਬਹੁਤੇ ਪੰਜਾਬੀਆਂ ਨੂੰ, ਨਾਲ ਲੈ ਗਿਆ ਕਈ ਮਾਵਾਂ ਦੇ ਹੀਰਿਆਂ ਨੂੰ। ਹਾੜੇ ਸੁਣੇ ਨਾ ਤੂੰ ਪੰਜਾਬੀਆਂ ਦੇ, ਰੋੜ ਲੈ ਗਿਆ ਕਈ ਭੈਣਾਂ ਦੇ ਵੀਰਿਆਂ ਨੂੰ ਏ। ਉਹ ਲੁੱਟੇ ਗਏ ਸੁਹਾਗ ਨੇ ਦਿਨ ਦੀ, ਮੁੜਨਾ ਉਹਨਾਂ ਦੇ ਨਾ ਦਿਲ ਜਾਨੀਆਂ ਨੇ। ਹੜਾਂ ਘੇਰਿਆ ਯਾਰ ਪੰਜਾਬ ਸਾਰਾ, ਹੋਈਆਂ ਥਾਂ ਥਾਂ ਭੈੜੀਆਂ ਹਾਨੀਆਂ ਨੇ। ਅੰਨ ਦਾਤੇ ਨੇ ਜੋ ਅਖਵਾਉਂਦੇ ਸੀ, ਅੱਜ ਆਪ ਉਹ ਅੰਨ ਲਈ ਤਰਸਦੇ ਨੇ। ਜਾਨ ਮਾਲ ਦਾ ਹੋਇਆ ਨੁਕਸਾਨ ਸਾਵੇ, ਬੱਦਲ ਕਹਿਰ ਦੇ ਉਹਨਾਂ ਤੇ ਬਰਸਦੇ ਨੇ। ਸਵੈ ਸੇਵੀ ਤੇ ਹੋਰ ਕਈ ਸੰਸਥਾਵਾਂ ਦਾਨ ਵੰਡੇ ਨੇ ਆਣ ਕੇ ਦਾਨੀਆਂ ਨੇ। ਹੜਾਂ ਘੇਰਿਆ ਯਾਰ ਪੰਜਾਬ ਸਾਰਾ, ਹੋਈਆਂ ਥਾਂ ਥਾਂ ਭੈੜੀਆਂ ਹਾਨੀਆਂ ਨੇ। ਹੋਏ ਅਥਰੂ ਕੇਰਦੇ ਤੱਕਿਆ ਪੰਜਾਬੀਆਂ ਨੂੰ, ਹਾਂ ਪੰਜਾਬੀਆਂ ਨੂੰ, ਜਿਹੜੇ ਆਪਣੇ ਘਰੋਂ ਬੇਘਰ ਹੋਏ। ਠੱਟੇ ਵਾਲਿਆ ਮੋਮੀਆਂ ਦਿਨ ਦੀ ਵੀ, ਕਹਿਰ ਇਹ ਪੰਜਾਬ ਤੇ ਕਿਉਂ ਹੋਏ? ਕਹਿਰ ਕਾਦਰ ਦਾ ਜੋ ਪੰਜਾਬ ਉੱਤੇ ਹੋਇਆ, ਤੱਕਿਆ ਸਾਰੇ ਹੀ ਇਹਨਾਂ ਜਹਾਨੀਆਂ ਨੇ। ਹੜਾਂ ਘੇਰਿਆ ਯਾਰ ਪੰਜਾਬ ਸਾਰਾ, ਹੋਈਆਂ ਥਾਂ ਥਾਂ ਭੈੜੀਆਂ ਹਾਨੀਆਂ ਵੇ, ਹੋਈਆਂ ਥਾਂ ਥਾਂ ਭੈੜੀਆਂ ਹਾਨੀਆਂ ਵੇ।